40 ਮੁਕਤਿਆਂ ਦੀ ਪਵਿੱਤਰ ਧਰਤੀ ਹੈ, ਇੱਥੇ ਪਹੁੰਚੇ ਹੋ, ਕਿਵੇਂ ਲੱਗਿਆ?
ਬਹੁਤ ਚੰਗਾ ਜੀ। ਇੱਥੇ ਸਜਦਾ ਕਰਨਾ ਸਾਨੂੰ ਬਣਦਾ ਹੈ। ਸਾਡੇ ਗੁਰੂ ਨੇ ਸਾਨੂੰ ਇਹ ਪਗੜੀ ਦਿੱਤੀ ਹੈ ਔਰ ਸ਼ਹੀਦ ਹੋਏ ਨੇ ਇੱਥੇ ਇਸ ਧਰਤੀ ਤੇ ਸ਼ਹੀਦਾਂ ਦਾ ਪਹਿਰਾ। ਤਾਂ ਮੈਂ ਸਮਝਦਾ ਸਾਨੂੰ ਹਰ ਇੱਕ ਸਿੱਖ ਨੂੰ ਆਉਣਾ ਬਣਦਾ, ਇਹਨੂੰ ਸਲੂਟ ਕਰਨਾ ਬਣਦਾ, ਇਸ ਧਰਤੀ ਨੂੰ ਸਲਾਮ ਕਰਨਾ ਬਣਦਾ।
ਧੁੰਦ ਬਹੁਤ ਹੈ, ਫਿਰ ਵੀ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ ਬੜਾ।
ਹਾਂਜੀ, ਇਹ ਸ਼ਰਧਾ ਦੀ ਗੱਲ ਹੈ। ਜਿਹਦੀ ਸ਼ਰਧਾ ਹੈਗੀ ਹੈ ਉਹ ਜ਼ਰੂਰ ਆਉਂਦਾ ਜੀ, ਹਰ ਸਾਲ ਆਉਂਦਾ ਜੀ, ਉਹ ਇਸ਼ਨਾਨ ਕਰਦਾ ਜੀ। ਲੋਕ ਇਸ਼ਨਾਨ ਕਰ ਰਹੇ ਨੇ, ਬਹੁਤ ਬਹੁਤ ਠੰਡ ਹੈ, ਫਿਰ ਇਸ਼ਨਾਨ ਕੀਤਾ ਕੋਈ ਪਤਾ ਹੀ ਨਹੀਂ ਲੱਗਿਆ ਜੀ। ਬੱਚੇ ਪੁੱਛਦੇ ਹੈ ਤਾਂ ਮਾਂ ਪਿਓ ਨੂੰ ਦੱਸਣਾ ਚਾਹੀਦਾ ਕਿ ਸਾਡਾ ਇਤਿਹਾਸ ਆ। ਇਹ ਬਹੁਤ ਚੰਗੀ ਗੱਲ ਆ। ਮੈਂ ਕਹਿੰਦਾ ਤਸਵੀਰਾਂ ਰਾਹੀਂ, ਕਲਾ ਰਾਹੀਂ ਅਸੀਂ ਲੋਕਾਂ ਨੂੰ ਦੱਸ ਸਕਦੇ ਹਾਂ ਕਿ ਸਾਡਾ ਇਤਿਹਾਸ ਕੀ ਹੈ।
ਸ੍ਰੀ ਮੁਕਤਸਰ ਸਾਹਿਬ ਦੇ 40 ਮੁਕਤਿਆਂ ਦੀ ਧਰਤੀ ਤੇ ਅੱਜ ਮੌਜੂਦ ਹੈ, ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਵੇਂ ਸੰਗਤਾਂ ਪਹੁੰਚਦੀਆਂ ਨੇ ਤੇ ਸੰਗਤਾਂ ਦੇ ਵਾਸਤੇ ਇੱਥੇ ਇਤਿਹਾਸ ਜੋ ਜਿੰਨੀਆਂ ਤਸਵੀਰਾਂ ਹੈ ਉਹ ਸਾਹਮਣੇ ਪੂਰੀਆਂ ਇੱਥੇ ਲਗਾਈਆਂ ਗਈਆਂ ਨੇ। ਇਤਿਹਾਸ ਜਿਹੜਾ ਪੂਰਾ ਦਿਖਾਇਆ ਗਿਆ, ਤਸਵੀਰਾਂ ਤੁਹਾਨੂੰ ਦਿਖਾਉਣੇ। ਸਭ ਤੋਂ ਪਹਿਲਾਂ ਜਿਹੜੀ ਤਸਵੀਰ ਹੈ ਬਾਬਾ ਸ਼ੇਖ ਫਰੀਦ ਜੀ ਦੀ ਤਸਵੀਰ ਇੱਥੇ ਸੁਸ਼ੋਭਿਤ ਕੀਤੀ ਗਈ ਹੈ। ਤਾਂ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਾਲ ਹੀ ਅਗਲੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੀਆਂ ਤਸਵੀਰਾਂ ਨਾਲ ਅੱਗੇ ਸਾਂਝੀਆਂ ਕੀਤੀਆਂ ਗਈਆਂ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਬਾਨੀ, ਅੰਧਕਾਰ ਇਹ ਵਿਨਾਸ਼ਕ ਸੂਰਿਆ ਰੂਪ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦਾ ਜਨਮ ਦੱਸਿਆ ਗਿਆ ਕਿ ਕਦੋਂ ਹੋਇਆ ਸੀਗਾ, ਮਹਿਤਾ ਕਾਲੂ ਜੀ ਦੇ ਘਰ, ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ। ਅੱਗੇ ਜੇ ਗੱਲ ਕਰੀਏ ਤਾਂ ਆਪਾਂ ਚੜ੍ਹਿਆ ਸੋਧਨ ਧਰਤ ਲੁਕਾਈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਤਾਰਨ ਵਾਸਤੇ ਸੁਲਤਾਨਪੁਰ ਲੋਧੀ ਤੋਂ 1500 ਸਨ ਈਸਵੀ ਵਿੱਚ ਪਹਿਲੀ ਉਦਾਸੀ ਆਰੰਭ ਕੀਤੀ ਗਈ ਸੀਗੀ। ਤਾਂ ਉਹ ਤਸਵੀਰਾਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਤਾਂ ਇਤਿਹਾਸ ਪੂਰਾ ਇੱਥੇ ਭਾਈ ਲਾਲੋ ਜੀ ਦੇ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਪਹੁੰਚਦੇ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਨੁੱਖ ਜਾਤੀ ਨੂੰ ਇੱਕ ਲੜੀ ਵਿਖੇ ਪਰੋਣ ਲਈ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਗਿਆ ਸੀਗਾ ਤੇ ਉਹ ਤਸਵੀਰ ਹੈ ਇਹ। ਇਸ ਤੋਂ ਅਗਲੀ ਤਸਵੀਰ ਤੁਸੀਂ ਦੇਖਦੇ ਹੋ ਤਾਂ ਗੁਰੂ ਆਈ ਮਿਲਣੀ ਦੀ ਜਿਹੜੀ ਇਹ ਤਸਵੀਰ ਹੈ, ਤਾਂ ਪੂਰਾ ਇਤਿਹਾਸ ਇੱਥੇ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਨਾਲ ਅਗਲੇ ਪਾਸੇ ਤੁਹਾਨੂੰ ਜਿਹੜੀ ਤਸਵੀਰ ਦਿਖਾ ਰਹੇ ਹਾਂ, ਸ੍ਰੀ ਗੁਰੂ ਅੰਗਦ ਦੇਵ ਜੀ 1504 ਤੋਂ 1552 ਬੱਚਿਆਂ ਨੂੰ ਪੜ੍ਹਾਉਂਦੇ ਹੋਏ। ਸ੍ਰੀ ਅੰਗਦ ਦੇਵ ਜੀ ਦਾ ਹੁਕਮ ਸੀ ਕਿ ਜਦੋਂ ਉਹ ਬੱਚਿਆਂ ਨੂੰ ਪੜ੍ਹਾ ਰਹੇ ਹੋਣ, ਉਹਨਾਂ ਨੂੰ ਨਾ ਬੁਲਾਇਆ ਜਾਵੇ। ਮੁਗਲ ਬਾਦਸ਼ਾਹ ਹਮਾਯੂੰ ਸੌਰ ਸ਼ਾਹ ਸੂਰੀ ਤੋਂ ਹਾਰ ਖਾ ਕੇ ਗੁਰੂ ਦਰਸ਼ਨਾਂ ਨੂੰ ਆਇਆ ਤੇ ਰੋਕਣ ਉਪਰੰਤ ਧੱਕੇ ਨਾਲ ਗੁਰੂ ਸਾਹਿਬ ਦੇ ਕਮਰੇ ਵਿੱਚ ਆ ਗਿਆ ਤੇ ਗੁੱਸੇ ਵਿੱਚ ਤਲਵਾਰ ਕੱਢ ਲਈ। ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਸ ਤੋਂ ਅਗਲੀ ਤਸਵੀਰ ਹੈ ਜਿਹੜੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸ੍ਰੀ ਬਾਉਲੀ ਸਾਹਿਬ ਜੀ ਦਾ ਨਿਰਮਾਣ ਜਦੋਂ ਹੋ ਰਿਹਾ ਸੀਗਾ, ਉਸ ਵਕਤ ਦੀ ਇਹ ਤਸਵੀਰ ਹੈ, ਦੇਖ ਸਕਦੇ ਹੋ ਤੁਸੀਂ। ਤਾਂ ਦੁੱਖ ਭੰਜਨੀ ਬੇਰੀ ਬੀਬੀ ਰਜਨੀ ਦੀ ਪ੍ਰੇਮਾ ਭਗਤੀ ਰੰਗ ਲਿਆਈ, ਜਦੋਂ ਉਸ ਦਾ ਪਿੰਗਲਾ ਪਤੀ ਦੁੱਖ ਭੰਜਨੀ ਇਸ਼ਨਾਨ ਕਰਕੇ ਨਰੋਆ ਹੋ ਗਿਆ। ਸ੍ਰੀ ਗੁਰੂ ਰਾਮਦਾਸ ਜੀ ਨੇ ਇਸੇ ਥਾਂ ਤੋਂ ਅੰਮ੍ਰਿਤਸਰ ਦੀ ਉਸਾਰੀ ਆਰੰਭੀ। ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਗੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ 1604 ਈਸਵੀ ਨੂੰ ਹੋਏ ਸੀਗੇ, ਤਾਂ ਉਦੋਂ ਬਾਬਾ ਬੁੱਢਾ ਸਾਹਿਬ ਜੀ ਵੱਲੋਂ ਜਿਹੜੇ ਪ੍ਰਕਾਸ਼ ਕੀਤੇ ਗਏ ਸੀਗੇ, ਪਹਿਲੇ ਗ੍ਰੰਥੀ ਵਜੋਂ ਸਾਹਮਣੇ ਆਏ ਸੀਗੇ, ਉਹ ਤਸਵੀਰ ਹੈ। ਅਗਲੀ ਤਸਵੀਰ ਜਿਹੜੀ ਬਾਬਾ ਬੁੱਢਾ ਜੀ ਦੀ ਆ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਇਹਨਾਂ ਦਾ ਪਹਿਲਾ ਨਾਮ ਫੂਲਾ ਜੀ ਅਤੇ ਛੋਟੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਦੇ ਸੇਵਕ ਅਤੇ ਹਜ਼ੂਰੀ ਸਿੱਖ ਰਹੇ। ਆਪ ਜੀ ਮਾਤਾ ਗੰਗਾ ਜੀ ਨੂੰ ਅਸੀਸ ਦੇ ਰਹੇ ਹਨ। ਤਾਂ ਇਹ ਬਾਬਾ ਬੁੱਢਾ ਜੀ ਜਿਹੜੇ ਮਾਤਾ ਗੰਗਾ ਜੀ ਨੂੰ ਜਿਹੜੀ ਅਸੀਸ ਦੇ ਰਹੇ ਨੇ, ਉਹ ਤਸਵੀਰ ਹੈ। ਤਾਂ ਅਗਲੀ ਉਦੋਂ ਤਸਵੀਰ ਹੈਗੀ ਹੈ ਜਿਹੜੀ ਦੇਖ ਸਕਦੇ ਹੋ ਤੁਸੀਂ, ਕਿਉਂਕਿ ਪੂਰੇ ਇਤਿਹਾਸ ਦੀਆਂ ਜਿਹੜੀਆਂ ਤਸਵੀਰਾਂ ਇੱਥੇ ਜਿਹੜੀਆਂ ਸਿਰਜੀਆਂ ਗਈਆਂ ਨੇ, ਲਗਾਈਆਂ ਗਈਆਂ ਨੇ, ਤਾਂ ਜੋ ਜਿਹੜੀ ਸੰਗਤ ਇੱਥੇ ਪਹੁੰਚਦੀ ਆ ਉਹਨਾਂ ਨੂੰ ਇਤਿਹਾਸ ਬਾਰੇ ਪੂਰਾ ਪਤਾ ਲੱਗ ਜਾਵੇ। ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਹੰਕਾਰੀ ਪੈਂਦੇ ਖਾਂ ਨੂੰ ਸਬਕ ਸਿਖਾਉਣ ਦਾ ਜਿਹੜਾ ਦ੍ਰਿਸ਼ ਸੀਗਾ, ਉਹ ਤਸਵੀਰ ਜਿਹੜੀ ਉਦੋਂ ਅਗਲੀ ਹੈਗੀ ਹੈ। ਤਾਂ ਇਹ ਸਾਰੀਆਂ ਤਸਵੀਰਾਂ ਇਸ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਸਰੋਵਰ ਦੇ ਬਾਹਰ ਸੰਗਤਾਂ ਪਵਿੱਤਰ ਸਥਾਨ 'ਤੇ ਜਦੋਂ ਨਤਮਸਤਕ ਹੋ ਕੇ ਬਾਹਰ ਆਉਂਦੀਆਂ ਨੇ, ਤਾਂ ਉਹ ਸੰਗਤਾਂ ਦੇ ਸਾਹਮਣੇ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਉਹਨਾਂ ਨੂੰ ਦੇਖਣ ਲਈ ਲਾਈਆਂ ਗਈਆਂ ਨੇ। ਤੇ ਅਗਲੀ ਤਸਵੀਰ ਜਿਹੜੀ ਦੇਖ ਸਕਦੇ ਹੋ ਤੁਸੀਂ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਛੱਜੂ ਚੌਰ ਤੋਂ ਗੀਤਾ ਦੇ ਅਰਥ ਕਰਵਾਏ, ਉਹ ਤਸਵੀਰ ਇਹ ਲਾਈ ਗਈ ਹੈ। ਇਹ ਪੂਰਾ ਇਤਿਹਾਸ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਤਾਂ ਅਗਲੀ ਤਸਵੀਰ ਗੁਰੂ ਲਾਧੋ ਰੇ ਭਾਈ ਮੱਖਣ ਸ਼ਾਹ ਲਬਾਣਾ ਵਿੱਚ ਵਪਾਰੀ, ਜਿਸ ਦਾ ਵਪਾਰਕ ਜਹਾਜ਼ ਸਮੁੰਦਰ ਵਿੱਚ ਡੁੱਬਣ ਵਾਲਾ ਸੀ ਤੇ ਸੁਖਨਾ ਸੁੱਖੀ ਕਿ ਜੋ ਗੁਰੂ ਕਿਰਪਾ ਸਦਕਾ ਮੇਰਾ ਜਹਾਜ਼ ਡੁੱਬਣੋਂ ਬਚਾਵੇ ਤਾਂ ਮੈਂ 500 ਮੋਹਰਾਂ ਗੁਰੂ ਜੀ ਦੇ ਚਰਨਾਂ ਵਿੱਚ ਭੇਟ ਕਰਾਂਗਾ। ਤਾਂ ਉਹ ਤਸਵੀਰ ਜਿਹੜੀ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਹਾਂ। ਤਾਂ ਇਸੇ ਤਰ੍ਹਾਂ ਅੱਗੇ ਵੀ ਜਿਹੜੀਆਂ ਸਾਰੀਆਂ ਜਿੰਨਾ ਇਤਿਹਾਸ ਹੈ, ਉਹ ਤਸਵੀਰਾਂ ਇੱਥੇ ਪੂਰੀਆਂ ਸੁਸ਼ੋਭਿਤ ਕੀਤੀਆਂ ਗਈਆਂ ਨੇ। ਰੰਗਰੇਟੇ ਗੁਰੂ ਕੇ ਬੇਟੇ ਭਾਈ ਸੰਤਾ ਜੀਵਨ ਸਿੰਘ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਉਪਰੰਤ ਉਹਨਾਂ ਦਾ ਸੀਸ 60 ਹੁਲਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਾਇਆ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਥਾਪੜਾ ਲਿਆ। ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਗਲੀ ਜਿਹੜੀ ਤਸਵੀਰ ਹੈ ਭਾਈ ਦਿਆਲਾ ਜੀ ਦੀ, ਉਬਲਦੀ ਦੇਗ ਵਿੱਚ ਉਬਾਲੇ ਜਾ ਰਹੇ ਹਨ ਭਾਈ ਦਿਆਲਾ ਜੀ, ਉਹ ਤਸਵੀਰ ਹੈ। ਤਾਂ ਉਸ ਤੋਂ ਅੱਗੇ ਜਿਹੜੀ ਭਾਈ ਮਤੀ ਦਾਸ ਆਰੇ ਨਾਲ ਚਿਰਾਏ ਗਏ ਆ, ਜਦੋਂ ਆਰੇ ਨਾਲ ਉਹਨਾਂ ਨੂੰ ਚੀਰਿਆ ਗਿਆ ਤਾਂ ਉਹਨਾਂ ਦੀ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਬੱਚਿਆਂ ਨੂੰ ਵੀ ਜਿਹੜੀਆਂ ਬਹੁਤ ਆਕਰਸ਼ਿਤ ਕਰ ਰਹੀਆਂ ਨੇ। ਸਾਜਦ ਪੀਰ ਬੁੱਧੂ ਸ਼ਾਹ ਜੀ ਸੰਡੋਰੇ ਵਾਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਆਪਣੇ ਵੱਲੋਂ ਸੇਵਾਵਾਂ ਪੇਸ਼ ਕਰਦੇ ਹੋਏ, ਜਿਨ੍ਹਾਂ ਨੇ ਆਪਣੇ 4 ਪੁੱਤਰ ਅਤੇ 700 ਮੁਰੀਦ ਭੰਗਾਣੀ ਦੇ ਯੁੱਧ ਲਈ ਭੇਟ ਕੀਤੇ ਗਏ ਸੀ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੂਸਰੇ ਪਾਸੇ ਫਿਰ ਜਿਹੜਾ ਇਹ ਜਿੰਨਾ ਇਤਿਹਾਸ ਹੈ ਉਸ ਦੀਆਂ ਤਸਵੀਰਾਂ ਇੱਥੇ ਸੁਸ਼ੋਭਿਤ ਕੀਤੀਆਂ ਗਈਆਂ ਨੇ। ਭਾਈ ਕਨ੍ਹਈਆ ਜੀ ਦੀ ਇਹ ਤਸਵੀਰ ਹੈ, ਜਦੋਂ ਭਾਈ ਕਨ੍ਹਈਆ ਜੀ ਜੋ ਸੰਗਤਾਂ ਨੂੰ ਸਿੱਖ ਇਤਿਹਾਸ ਵਿੱਚ ਸੇਵਾ ਦੇ ਖੇਤਰ ਵਿੱਚ ਆਪ ਦਾ ਨਾਂ ਸਦਾ ਯਾਦ ਰਹੇਗਾ। ਭਾਈ ਸਾਹਿਬ ਜੰਗ ਦੇ ਮੈਦਾਨ ਵਿੱਚ ਇਹਨਾਂ ਬਿਨਾਂ ਵਿਤਕਰੇ ਤੋਂ ਜ਼ਖਮੀ ਸਿਪਾਹੀਆਂ ਨੂੰ ਪਾਣੀ ਪਿਲਾਉਣ ਦੀ ਸੇਵਾ ਕਰਦੇ ਸਨ। ਤਾਂ ਉਹ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਗਲੀ ਤਸਵੀਰ ਭਾਈ ਉਦੇ ਸਿੰਘ ਜੀ ਰਾਜਾ ਕੇਸਰੀ ਚੰਦ ਨਾਲ ਲੜਦੇ ਹੋਏ, ਇਹ 1 ਸਤੰਬਰ 1700 ਈਸਵੀ ਦੀ ਤਸਵੀਰ ਹੈ। ਪਹਾੜੀ ਰਾਜ ਨੇ ਕੇਸਰੀ ਚੰਦ ਨੇ ਅਨੰਦਪੁਰ ਸਾਹਿਬ ਦੇ ਲੋਹਗੜ੍ਹ ਕਿਲ੍ਹੇ 'ਤੇ ਮਸਤ ਹਾਥੀ ਦੇ ਨਾਲ ਹਮਲਾ ਕੀਤਾ। ਤਾਂ ਤਦ ਭਾਈ ਬਚਿੱਤਰ ਸਿੰਘ ਨੇ ਹਾਥੀ ਨੂੰ ਪਛਾੜਿਆ ਤੇ ਭਾਈ ਉਦੇ ਸਿੰਘ ਨੇ ਪਹਾੜੀ ਰਾਜੇ ਕੇਸਰੀ ਚੰਦ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਅਗਲੀ ਜਿਹੜੀ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਹਾਂ ਅਸੀਂ, ਗੁਰੂ ਗੋਬਿੰਦ ਸਿੰਘ ਜੀ ਬਾਬਾ ਸੰਗਤ ਜੀ ਕਲੰਗੀ ਸਜਾਉਂਦੇ ਹੋਏ। ਤਾਂ ਉਸ ਵਕਤ ਦੀ ਤਸਵੀਰ ਹੈ ਜਦੋਂ ਚਮਕੌਰ ਦੀ ਕੱਚੀ ਗੜੀ ਵਿੱਚ ਮੁਗਲ ਫੌਜਾਂ ਨਾਲ ਜਿਹੜਾ ਲੜਦਿਆਂ ਕੇਵਲ 10 ਸਿੰਘਾਂ ਰਹਿ ਗਏ ਸਨ। ਤਾਂ ਉਹਨਾਂ ਵਿੱਚ 5 ਪਿਆਰੇ ਚੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਉਹ ਚਮਕੌਰ ਦੀ ਗੜੀ ਖਾਲੀ ਕਰ ਜਾਣ। ਗੁਰੂ ਸਾਹਿਬ ਪੰਜ ਪਿਆਰਿਆਂ ਦੁਆਰਾ ਮਿਲਿਆ ਖਾਲਸਾ ਪੰਥ ਦਾ ਹੁਕਮ ਮੰਨ ਕੇ ਗੜੀ ਛੱਡਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਪੁਸ਼ਾਕ ਪਵਾ ਕੇ ਕਲੰਗੀ ਸਜਾ ਰਹੇ ਹਨ। ਤਾਂ ਅਗਲੀ ਤਸਵੀਰ ਜਿਹੜੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਠੰਡੇ ਬੁਰਜ ਵਿੱਚ, ਜੋ ਹੁਣ ਕੁਝ ਹੀ ਦਿਨ ਪਹਿਲਾਂ ਜਿਹੜਾ ਇਹ ਸ਼ਹੀਦਾਂ ਦਾ ਇਤਿਹਾਸ ਤੁਸੀਂ ਸੁਣ ਕੇ ਹਟੇ ਹੋ, ਫਤਿਹਗੜ੍ਹ ਸਾਹਿਬ ਪਹੁੰਚੇ ਸੀਗੇ, ਤਾਂ ਉਹ ਇਤਿਹਾਸ ਦੀਆਂ ਤਸਵੀਰਾਂ ਨੇ। ਮਾਤਾ ਗੁਜਰ ਕੌਰ ਜੀ ਸਰਹੰਦ ਦੇ ਸੂਬੇਦਾਰ ਨਵਾਬ ਵਜ਼ੀਰ ਖਾਨ ਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਜੀ ਨੂੰ ਗ੍ਰਿਫਤਾਰ ਕਰਕੇ ਸਰਹੰਦ ਦੇ ਕਿਲ੍ਹੇ ਦੇ ਠੰਡੇ ਬੁਰਜ ਵਿੱਚ ਕੈਦ ਕੀਤਾ ਸੀ। ਆਪਣੇ ਪੋਤਿਆਂ ਨੂੰ, ਆਪਣੇ ਵੱਡੇ ਵਡੇਰਿਆਂ ਨੂੰ ਕੁਰਬਾਨੀਆਂ ਭਰੀਆਂ ਕਲਾਵਾਂ ਸੁਣਾ ਕੇ ਉਹਨਾਂ ਦੇ ਮਸਲਿਆਂ ਨੂੰ ਹੋਰ ਪਰਪੱਕ ਕਰਦੇ ਹੋਏ ਇਹ ਮਾਤਾ ਗੁਜਰ ਕੌਰ ਜੀ ਹੈ। ਤਾਂ ਅਗਲੇ ਬੀਬੀ ਭਾਗੋ, ਦਸੰਬਰ 1505 ਦੀ ਇਹ ਤਸਵੀਰ ਹੈ। ਤਾਂ ਮਾਲਵੇ ਦੇ ਜੰਗਲ ਖਦਰਾਣੇ ਦੀ ਢਾਬ ਵਿਖੇ ਜਿੱਥੇ ਆਪਾਂ ਇੱਥੇ ਮੌਜੂਦ ਹਾਂ, ਉੱਥੋਂ ਦੀ ਤਸਵੀਰ ਹੈ। ਤਾਂ ਮੈਦਾਨੇ ਵਿੱਚ ਜੰਗ ਵਿੱਚ ਕੇਵਲ 40 ਸਿੰਘਾਂ ਦੇ ਜਿਹੜੇ ਜਥੇ ਨੂੰ ਨਾਲ ਲੈ ਕੇ ਮੁਗਲ ਫੌਜਾਂ ਨਾਲ ਬੀਬੀ ਭਾਗੋ ਨੇ ਬਹੁਤ ਹੀ ਬਹਾਦਰੀ ਨਾਲ ਜੰਗ ਲੜੀ ਸੀਗੀ। ਤਾਂ ਇਹ ਉਹ ਜਿਹੜੀਆਂ ਤਸਵੀਰਾਂ ਨੇ, ਲੜਾਈ ਦੀਆਂ ਤਸਵੀਰਾਂ ਨੇ। ਇਸ ਤੋਂ ਅਗਲੀ ਤਸਵੀਰ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਸਰਹੱਦ 'ਤੇ ਜਿੱਤ। ਤਾਂ ਉਹ ਤਸਵੀਰ ਹੈ ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਅਗਵਾਈ ਹੇਠ ਸਿੱਖਾਂ ਨੇ ਨਵਾਬ ਸਰਹਿੰਦ ਵਜ਼ੀਰ ਖਾਨ 'ਤੇ ਹਮਲਾ ਕੀਤਾ ਸੀਗਾ। ਭਾਈ ਮਨੀ ਸਿੰਘ ਜੀ ਸ਼ਹੀਦ। ਭਾਈ ਮਨੀ ਸਿੰਘ ਜੀ ਸੰਨ 1729 ਤੋਂ 1721 ਤੋਂ 1727 ਈਸਵੀ ਤੱਕ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ ਰਹੇ। ਨਵਾਬ ਜ਼ਕਰੀਆ ਖਾਨ ਸੂਬਾ ਲਾਹੌਰ ਸਮੇਂ ਬੰਦ ਬੰਦ ਕਢਵਾ ਕੇ ਸ਼ਹੀਦੀ ਪ੍ਰਾਪਤ ਕਰਦੇ ਹੋਏ। ਤਾਂ ਇਹ ਉਹ ਤਸਵੀਰ ਆ, ਭਾਈ ਮਨੀ ਸਿੰਘ ਜੀ ਉਹ ਸ਼ਹੀਦ ਹੋਏ ਆ। ਤਾਂ ਉਸ ਤੋਂ ਅਗਲੀ ਤਸਵੀਰ ਹੈ ਜਿਹਦੀ ਸ਼ਹੀਦ ਭਾਈ ਤਾਰੂ ਸਿੰਘ ਦੀ ਹੈ। ਜੇ ਭਾਈ ਤਾਰੂ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀਗਾ ਤਾਂ ਉਹਨਾਂ ਦੀ ਖੋਪੜੀ ਜਿਹੜੀ ਉਤਾਰੀ ਗਈ ਸੀਗੀ, ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰਾ ਇਤਿਹਾਸ ਜਿਹੜਾ ਸਿਰਜਿਆ ਹੋਇਆ ਇਹਨਾਂ ਤਸਵੀਰਾਂ ਦੇ ਰਾਹੀਂ, ਤਾਂ ਜੋ ਜਿਹੜੀਆਂ ਸੰਗਤਾਂ ਹੈ, ਜਿਹੜੇ ਨਵੇਂ ਬੱਚੇ ਹੈ, ਤਾਂ ਉਹ ਇਹ ਤਸਵੀਰਾਂ ਦੇਖ ਕੇ ਦੇਖ ਰਹੇ ਨੇ। ਤਾਂ ਅਗਲੀ ਤਸਵੀਰ ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਚਰਖੜੀਆਂ 'ਤੇ ਚੜ੍ਹਦੇ ਹੋਏ। ਤਾਂ ਇਹ ਚਰਖੜੀਆਂ 'ਤੇ ਚੜ੍ਹਦੇ ਹੋਏ ਸੀ ਜਦੋਂ, ਉਹ ਤਸਵੀਰਾਂ ਜਿਹੜੀਆਂ ਹੈਗੇ ਤੁਸੀਂ ਦੇਖ ਰਹੇ ਹੋ। ਤਾਂ ਉਸ ਤੋਂ ਅੱਗੇ ਦੀ ਗੱਲ ਕਰੀਏ, ਸਿੱਖਾਂ ਦੇ ਸਿਰਾਂ ਦੇ ਮੁੱਲ ਤਾਰੇ ਜਾ ਰਹੇ ਹਨ। ਨਵਾਬ ਯਹੀਆ ਖਾਂ ਅਤੇ ਜ਼ਕਰੀਆ ਖਾਂ ਦੇ ਸਮੇਂ ਹੁਕਮ ਦਿੱਤਾ ਗਿਆ ਕਿ ਜੋ ਵੀ ਸਿੱਖਾਂ ਦਾ ਸਿਰ ਵੱਢ ਕੇ ਜਾਂ ਜਿਉਂਦਾ ਫੜ ਕੇ ਲੈ ਆਵੇ, ਉਸ ਨੂੰ 80 ਰੁਪਏ ਇਨਾਮ ਦਿੱਤਾ ਜਾਵੇਗਾ। ਤਾਂ ਲੋਕੀ ਸਿੱਖਾਂ ਦੇ ਸਿਰ ਵੱਢ ਕੇ ਲਿਆ ਰਹੇ ਸਨ ਅਤੇ ਇਨਾਮ ਵਜੋਂ 80-90 ਰੁਪਏ ਲੈ ਰਹੇ ਸਨ। ਇਹ ਉਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਛੋਟੇ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਮਾਈਆਂ ਬੀਬੀਆਂ ਦੇ ਗਲਾਂ ਵਿੱਚ ਹਾਰ ਪਾਏ। ਇਹ 1745 ਈਸਵੀ ਦੀ ਇਹ ਤਸਵੀਰ ਹੈ ਜਦੋਂ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਉਹਨਾਂ ਦੇ ਟੁਕੜੇ ਕਰਕੇ ਉਹਨਾਂ ਦੀਆਂ ਮਾਤਾ ਦੇ, ਉਹਨਾਂ ਦੀਆਂ ਮਾਵਾਂ ਦੇ ਗਲਿਆਂ ਦੇ ਵਿੱਚ ਹਾਰ ਪਾਏ ਗਏ ਸੀਗੇ। ਮੀਰ ਮੰਨੂ ਦੇ ਸਮੇਂ ਦੇ ਵਿੱਚ ਸਿੱਖ ਮਾਤਾਵਾਂ ਦੇ ਬੀਬੀਆਂ ਨੂੰ ਫੜ ਕੇ ਲਾਹੌਰ ਕਾਲ ਕੋਠੜੀਆਂ ਵਿੱਚ ਬੰਦ ਕੀਤਾ ਗਿਆ ਸੀਗਾ। ਤਾਂ ਅਹਿਮਦ ਸ਼ਾਹ ਅਬਦਾਲੀ ਦੇ ਨੱਕ 'ਤੇ ਇੱਟ ਵੱਜਣਾ, ਇਹ ਉਸ ਵਕਤ ਦੀ ਤਸਵੀਰ ਹੈ। ਵੱਡੇ ਘੱਲੂਘਾਰੇ ਮਗਰੋਂ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਦਰਬਾਰ ਸਾਹਿਬ ਨੂੰ ਤੋਪਾਂ ਨਾਲ ਉਡਾਉਣ ਦਾ ਹੁਕਮ ਦਿੱਤਾ। ਜਦ ਤੋਪਾਂ ਦੇ ਗੋਲੇ ਦਰਬਾਰ ਸਾਹਿਬ ਦੀ ਇਮਾਰਤ 'ਤੇ ਪੈ ਰਹੇ ਸਨ ਤਾਂ ਇੱਕ ਇੱਟ ਉੱਡ ਕੇ ਅਬਦਾਲੀ ਦੇ ਨੱਕ 'ਤੇ ਆ ਵੱਜੀ। ਨੱਕ 'ਤੇ ਐਸਾ ਫੱਟ ਲੱਗਾ ਕਿ ਉਸ ਲਈ ਉਸ ਵਕਤ ਉਸ ਦੀ ਜਾਨਲੇਵਾ ਬਣਿਆ ਸੀਗਾ। ਤਾਂ ਉਹ ਤਸਵੀਰ ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਗਲੀ ਤਸਵੀਰ ਜਿਹੜੀ ਹੈਗੀ ਬਾਬਾ ਦੀਪ ਸਿੰਘ ਜੀ, ਇਹ ਸ਼ਹੀਦ ਹੈ ਜਿਹੜੇ, ਉਹਨਾਂ ਦੀ ਤਸਵੀਰ ਹੈ ਇਹ। ਤਾਂ ਪੂਰੇ ਇਤਿਹਾਸ ਦੀਆਂ ਤਸਵੀਰਾਂ ਇੱਥੇ ਹੈਗੀਆਂ, ਜਿਨ੍ਹਾਂ ਨੂੰ ਉਹਨਾਂ ਦੇ ਮਾਤਾ ਪਿਤਾ ਆ ਕੇ ਇੱਥੇ ਬੱਚਿਆਂ ਨੂੰ ਇਹ ਪੂਰਾ ਇਤਿਹਾਸ ਦੱਸਦੇ ਨੇ। ਸਾਕਾ ਸ੍ਰੀ ਨਨਕਾਣਾ ਸਾਹਿਬ, 21 ਫਰਵਰੀ 1921 ਮਹੰਤ ਨਰਾਇਣ ਦਾਸ ਨੇ ਜਨਮ ਸਥਾਨ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਦੇ ਦਰਸ਼ਨ ਕਰਨ ਆਏ 200 ਸਿੰਘਾਂ ਦੇ ਜਥੇ ਨੂੰ ਆਪਣੇ ਮੁੱਲ ਖਰੀਦੇ ਗੁੰਡਿਆਂ ਦੀ ਮਦਦ ਨਾਲ ਵੱਢ ਟੁੱਕ ਕੇ, ਜੰਡਾਂ ਨਾਲ ਬੰਨ੍ਹ ਕੇ, ਮਿੱਟੀ ਦਾ ਤੇਲ ਪਾ ਕੇ, ਅੱਗ ਲਾ ਕੇ ਸ਼ਹੀਦ ਕਰ ਦਿੱਤਾ ਸੀਗਾ। ਇਹ ਉਸ ਵਕਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਗਲੀ ਜਿਹੜੀ ਤਸਵੀਰ ਹੈਗੀ ਹੈ ਸਾਕਾ ਪੰਜਾ ਸਾਹਿਬ, 30 ਅਕਤੂਬਰ 1922 ਦੀ ਤਸਵੀਰ ਹੈ। ਗੁਰੂ ਕੇ ਬਾਗ ਦੇ ਮੋਰਚੇ ਵਿੱਚ ਕੈਦ ਕੀਤੇ ਗਏ ਸਿੰਘ ਕਈ ਦਿਨਾਂ ਦੇ ਭੁੱਖੇ ਭਾਣੇ ਅਟਕ ਜੇਲ੍ਹ ਵਿੱਚ ਲਿਜਾਏ ਜਾ ਰਹੇ ਸਨ। ਤਾਂ ਉਸ ਵਕਤ ਦੀਆਂ ਇਹ ਤਸਵੀਰਾਂ ਨੇ। ਅਗਲੀ ਜਿਹੜੀ ਤਸਵੀਰ ਹੈ ਉਹ ਆਜ਼ਾਦੀ ਦੀ ਜੰਗ ਦੀ ਪਹਿਲੀ ਜਿੱਤ 1922, ਗੁਰਦੁਆਰਾ ਸੁਧਾਰ ਲਹਿਰ ਵਿੱਚ ਆਏ ਇਨਕਲਾਬੀ ਪਰਿਵਰਤਨ ਸਦਕਾ ਹੀ ਗੁਰਦੁਆਰਿਆਂ ਨੂੰ ਮਹੰਤਾਂ ਦੇ ਕਬਜ਼ੇ ਤੋਂ ਹਜ਼ਾਰਾਂ ਸਿੰਘਾਂ ਦੀ ਗ੍ਰਿਫਤਾਰੀ ਅਤੇ ਸ਼ਹੀਦਾਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਆਇਆ। ਬਾਬਾ ਖੜਕ ਸਿੰਘ ਜੀ ਬੇਤਾਜ ਬਾਦਸ਼ਾਹ ਗੁਰਦੁਆਰਾ ਪ੍ਰਬੰਧ ਦੀਆਂ ਬੀਬੀਆਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੰਗਰੇਜ਼ ਰਾਹੀਂ ਲੈ ਰਹੇ ਹਨ। ਇਹ ਉਸ ਵਕਤ ਦੀ ਤਸਵੀਰ ਹੈ। ਅਗਲੀ ਤਸਵੀਰ ਜਿਹੜੀ ਤੁਸੀਂ ਦੇਖੋਗੇ ਤਾਂ ਉਹ ਕਿਉਂਕਿ ਨੌਜਵਾਨ ਜਿਹੜੇ ਛੋਟੇ ਛੋਟੇ ਹੈਗੇ ਆ, ਇਹਨਾਂ ਤਸਵੀਰਾਂ ਦੇ ਨਾਲ ਇਹਨਾਂ ਨੂੰ ਦੇਖ ਰਹੇ ਨੇ। ਤਾਂ ਕੀ ਇਹਨਾਂ ਨੌਜਵਾਨਾਂ ਨੂੰ ਕੀ ਸਿਖਾ ਰਹੇ ਹੋ ਤੁਸੀਂ?
ਮੈਂ ਜਿੰਨਾ ਕੁ ਮੈਨੂੰ ਪਤਾ, ਮੈਂ ਇਤਿਹਾਸ ਦੱਸ ਰਿਹਾ ਸੀਗਾ ਇਹਨਾਂ ਨੂੰ। ਹਾਂਜੀ।
ਕੀ ਕੀ ਇਤਿਹਾਸ ਇਹਨਾਂ ਨੂੰ, ਬੱਚਿਆਂ ਨੂੰ ਇਹਨਾਂ ਨੂੰ ਸਿਖਾਇਆ ਜਾ ਰਿਹਾ ਕਿ ਬੜੇ ਮੈਨੂੰ ਲੱਗਦਾ ਵੀ ਸੁਹਿਰਦ ਹੋ ਕੇ ਜਿਹੜਾ ਇਤਿਹਾਸ ਜਾਣ ਰਹੇ ਆ।
ਹਾਂਜੀ, ਇਹਨਾਂ ਦੀ ਬਹੁਤ ਰੁਚੀ ਹੈ ਇਤਿਹਾਸ ਜਾਣਨ ਦੇ ਵਿੱਚ, ਤੇ ਜਿਵੇਂ ਜਿਵੇਂ ਤੁਸੀਂ ਵੇਖ ਹੀ ਰਹੇ ਹੋ, ਫੋਟੋਆਂ ਲੱਗੀਆਂ ਹੋਈਆਂ, ਤੇ ਜਿੰਨਾ ਕੁ ਚਲੋ ਸਾਨੂੰ ਗਿਆਨ ਹੈਗਾ, ਅਸੀਂ ਇਹਨਾਂ ਨੂੰ ਦੱਸ ਰਹੇ ਹਾਂ। ਹਾਂਜੀ।
ਕਿਉਂਕਿ ਆਪਾਂ ਜਦੋਂ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਥੇ ਨਤਮਸਤਕ ਹੋਣ ਆਏ ਆ, 40 ਮੁਕਤਿਆਂ ਦੀ ਧਰਤੀ ਹੈ, ਸਾਰੇ ਮਾਤਾ ਪਿਤਾ ਜਿਵੇਂ ਬੱਚੇ ਨਾਲ ਆਉਂਦੇ ਆ, ਉਹਨਾਂ ਨੂੰ ਜ਼ਰੂਰ ਇਹ ਇਤਿਹਾਸ ਤੋਂ ਜਾਣੂ ਕਰਵਾਉਣਾ ਚਾਹੀਦਾ ਆਪਦੇ ਬੱਚਿਆਂ ਨੂੰ।
ਹਾਂਜੀ, ਜ਼ਰੂਰ ਕਰਾਉਣਾ ਚਾਹੀਦਾ ਜਾਣੂ।
ਤਾਂ ਦੇਖਿਆ ਤੁਸੀਂ, ਇਸ ਬੜੀ ਵੱਡੀ ਗੱਲ ਹੈ ਕਿ ਇਹਨਾਂ ਬੱਚਿਆਂ ਨੂੰ ਜਿਹੜਾ ਇਸ ਇਤਿਹਾਸ ਬਾਰੇ ਜਾਣੂ ਕਰਵਾਇਆ ਜਾ ਰਿਹਾ। ਤੇ ਇਹ ਜਿਹੜੀ ਤਸਵੀਰ ਉਹਨਾਂ ਨੇ ਸ਼ਹੀਦ ਭਗਤ ਸਿੰਘ ਜੀ ਦੀ ਜਿਹੜੀ ਤਸਵੀਰ ਹੈ, ਤਾਂ ਉਹ ਤਸਵੀਰ ਤੋਂ ਜਾਣੂ ਕਰਵਾਇਆ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਤਾਂ ਪੰਜਾਬੀ ਦੇ ਪ੍ਰਸਿੱਧ ਕਲਾਕਾਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ, ਇੱਥੇ ਪਹੁੰਚੇ ਹੋ, ਕਿਵੇਂ ਲੱਗਿਆ?
ਬਹੁਤ ਚੰਗਾ ਜੀ। ਇੱਥੇ ਸਜਦਾ ਕਰਨਾ ਸਾਨੂੰ ਬਣਦਾ ਹੈ। ਸਾਡੇ ਗੁਰੂ ਨੇ ਸਾਨੂੰ ਇਹ ਪਗੜੀ ਦਿੱਤੀ ਹੈ ਔਰ ਸ਼ਹੀਦ ਹੋਏ ਨੇ ਇੱਥੇ ਇਸ ਧਰਤੀ ਤੇ ਸ਼ਹੀਦਾਂ ਦਾ ਪਹਿਰਾ। ਤਾਂ ਮੈਂ ਸਮਝਦਾ ਸਾਨੂੰ ਹਰ ਇੱਕ ਸਿੱਖ ਨੂੰ ਆਉਣਾ ਬਣਦਾ, ਇਹਨੂੰ ਸਲੂਟ ਕਰਨਾ ਬਣਦਾ, ਇਸ ਧਰਤੀ ਨੂੰ ਸਲਾਮ ਕਰਨਾ ਬਣਦਾ। ਉਹੀ ਮੈਂ ਕਰਨਾ। ਬਹੁਤ ਚੰਗਾ ਲੱਗਿਆ ਮੈਨੂੰ।
ਜਿਵੇਂ ਹੁਣ ਅੱਜ ਠੰਡ ਬਹੁਤ ਹੈ, ਧੁੰਦ ਬਹੁਤ ਹੈ, ਫਿਰ ਵੀ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ ਬੜਾ।
ਹਾਂਜੀ, ਇਹ ਸ਼ਰਧਾ ਦੀ ਗੱਲ ਹੈ। ਜਿਹਦੀ ਸ਼ਰਧਾ ਹੈਗੀ ਹੈ ਉਹ ਜ਼ਰੂਰ ਆਉਂਦਾ ਜੀ, ਹਰ ਸਾਲ ਆਉਂਦਾ ਜੀ, ਉਹ ਇਸ਼ਨਾਨ ਕਰਦਾ ਜੀ। ਲੋਕ ਇਸ਼ਨਾਨ ਕਰ ਰਹੇ ਨੇ, ਬਹੁਤ ਬਹੁਤ ਠੰਡ ਹੈ, ਫਿਰ ਇਸ਼ਨਾਨ ਕੀਤਾ ਕੋਈ ਪਤਾ ਹੀ ਨਹੀਂ ਲੱਗਿਆ ਜੀ। ਹਾਂਜੀ।
ਇੱਕ ਆਹ ਜਿਹੜੀਆਂ ਅਸੀਂ ਹੁਣ ਤਸਵੀਰਾਂ ਸਾਂਝੀਆਂ ਕੀਤੀਆਂ ਦਰਸ਼ਕਾਂ ਦੇ ਨਾਲ, ਪੂਰਾ ਇਤਿਹਾਸ ਹੈ ਜਿਹੜਾ ਇੱਥੇ ਸਿਰਜਿਆ ਗਿਆ ਹੈ। ਬਹੁਤ ਵੱਡੀ ਗੱਲ ਹੈ, ਜਿੰਨੇ ਇੱਥੇ ਲੋਕ ਆਉਂਦੇ ਆ, ਮਾਤਾ ਪਿਤਾ ਆਉਂਦੇ ਆ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਇੱਥੇ ਪੂਰਾ ਜਨਤਕ ਕਰਨਾ ਚਾਹੀਦਾ, ਇਹ ਜਾਣਕਾਰੀ ਦੇਣੀ ਚਾਹੀਦੀ ਹੈ, ਕਿਉਂਕਿ ਬਹੁਤ ਵਧੀਆ ਗੱਲ ਹੈ।
ਹਾਂਜੀ, ਮੈਂ ਸਮਝਦਾ ਜੇ ਮੈਂ ਬੱਚਾ ਹੁੰਦਾ ਜਾਂ ਜੇ ਮੈਂ ਹੁੰਦਾ ਤਾਂ ਮੈਂ ਜ਼ਰੂਰ ਆਪਦੀ ਮਾਂ ਨੂੰ, ਆਪਦੇ ਪਿਓ ਨੂੰ ਕਿ ਪਾਪਾ ਆਹ ਕੀ ਹੈ, ਤਾਂ ਫਿਰ ਉਹ ਦੱਸਦਾ। ਇਹ ਹੋਣੀਆਂ ਚਾਹੀਦੀਆਂ ਤਸਵੀਰਾਂ, ਸਾਡਾ ਇਤਿਹਾਸ ਹੋਣਾ ਚਾਹੀਦਾ ਤਾਂ ਕਿ ਜੇ ਬੱਚੇ ਪੁੱਛਦੇ ਹੈ ਤਾਂ ਮਾਂ ਪਿਓ ਨੂੰ ਦੱਸਣਾ ਚਾਹੀਦਾ ਕਿ ਸਾਡਾ ਇਤਿਹਾਸ ਆ। ਇਹ ਬਹੁਤ ਚੰਗੀ ਗੱਲ ਆ। ਮੈਂ ਕਹਿੰਦਾ ਤਸਵੀਰਾਂ ਰਾਹੀਂ, ਕਲਾ ਰਾਹੀਂ ਅਸੀਂ ਲੋਕਾਂ ਨੂੰ ਦੱਸ ਸਕਦੇ ਹਾਂ ਕਿ ਸਾਡਾ ਇਤਿਹਾਸ ਕੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਪੰਜਾਬੀ ਫਿਲਮਾਂ ਦੇ ਪ੍ਰਸਿੱਧ ਕਲਾਕਾਰ, ਤਾਂ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ ਕਿਉਂਕਿ ਉਹ ਵੀ ਇੱਥੇ ਨਤਮਸਤਕ ਹੋਣ ਲਈ ਪਹੁੰਚੇ ਨੇ। ਤਾਂ ਹੋਰ ਵੀ ਸਾਰਾ ਜਿਹੜਾ ਇੱਥੋਂ ਦੀ ਕੋਈ ਵੀ ਖਾਸ ਜਿਹੜੀ ਆਪਣੇ ਇਤਿਹਾਸ ਦੀ ਹੋਵੇ ਗੱਲ ਜਾਂ ਕੋਈ ਵੀ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਤਾਂ ਤੁਸੀਂ ਜੁੜੇ ਰਹੋ D5 channel Punjabi ਦੇ ਨਾਲ। ਗੁਰਜੀਤ ਸਿੰਘ ਰਮਾਣਾ, ਸ਼੍ਰੀ ਮੁਕਤਸਰ ਸਾਹਿਬ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।